ਅਮਰੀਕਾ ਗਿਆ ਜੀ ਉਹਨਾਂ ਨੂੰ ਚੋਣ। ਦੇਖੋ ਜੀ ਮੈਂ ਸਾਡੇ ਮਾਨਯੋਗ ਐਮਐਲਏ ਸਾਹਿਬ ਦੇ ਨਾਲ ਸਾਰੇ ਜਿਹੜੇ ਸਾਡੇ ਵਰਕਰ ਸਹਬਾਂ ਨੂੰ ਉਹਨਾਂ ਦੇ ਨਾਲ ਜਿਹੜੀ ਇੱਥੇ ਮਿਲਣੀ ਜਿਹੜੀ ਹੈ ਉਹ ਰੱਖੀ ਗਈ ਹੈਗੀ। ਤੇ ਸਾਰੇ ਸਾਡੇ ਲਹਿਰੇ ਹਲਕੇ ਦੇ ਵੱਖ-ਵੱਖ ਪਿੰਡਾਂ ਜਿਹੜੇ ਵਰਕਰ ਪਹੁੰਚੇ ਆ ਸੋ ਸਾਰਿਆਂ ਦੇ ਨਾਲ ਮਿਲ ਕੇ ਕਿਉਂਕਿ ਪਹਿਲਾਂ ਐਮਐਲਏ ਸਾਹਿਬ ਦੀ ਜ਼ਿੰਮੇਵਾਰੀ ਸੀ ਇੱਥੇ ਡਿਵੈਲਪਮੈਂਟ ਕਰਵਾਉਣ ਦੀ। ਲੋਕਾਂ ਦੇ ਮਸਲੇ ਹੱਲ ਕਰਨ ਦੀ ਤੇ ਹੁਣ ਲੋਕਾਂ ਦੇ ਨਾਲ-ਨਾਲ ਮੇਰੀ ਜਿੰਮੇਵਾਰੀ ਬਤੌਰ ਮੈਂਬਰ ਪਾਰਲੀਮੈਂਟ ਲਈ ਹੈ ਤੇ ਮੈਂ ਪਾਰਲੀਮੈਂਟ ਦੇ ਵਿੱਚ ਵੀ ਮੈਂ ਆਪਣੇ ਵੱਲੋਂ ਪੂਰੇ ਪੰਜਾਬ ਦੇ ਉੱਥੇ ਮੁੱਦੇ ਮੈਂ ਉੱਥੇ ਚੱਕਣ ਦੀ ਕੋਸ਼ਿਸ਼ ਕੀਤੀ ਹੈ ਆਪਣੀ ਜਿਹੜੀ ਮੇਰੀ ਡਿਊਟੀ ਲਾ ਕੇ ਭੇਜਿਆ ਸੀ ਮੈਂ ਆਪਣੇ ਵੱਲੋਂ ਇਮਾਨਦਾਰੀ ਨਾਲ ਨਿਭਾਉਣ ਦੀ ਜਿਹੜੀ ਕੋਸ਼ਿਸ਼ ਆ ਉੱਥੇ ਕੀਤੀ ਹੈ ਸੋ ਇਸੇ ਕਰਕੇ ਅੱਜ ਮੈਂ ਇੱਥੇ ਆਇਆ ਕਿਉਂਕਿ ਮੈਂ ਪਹਿਲਾਂ ਵੀ ਚੋਣਾਂ ਤੋਂ ਪਹਿਲਾਂ ਇਹ ਗੱਲ ਕਹੀ ਸੀ ਕਿ ਤੁਸੀਂ ਮੈਨੂੰ ਇੱਕ ਵਾਰ ਉੱਥੇ ਭੇਜੋ ਮੈਂ ਹਰ ਵਰਗ ਦੀ ਜਾ ਕੇ ਉੱਥੇ ਗੱਲ ਹੈ ਜਿਹੜੀ ਉਹ ਕਰੂੰਗਾ ਤੇ ਮੈਂ ਕਿਸਾਨਾਂ ਦੀ ਮਜ਼ਦੂਰਾਂ ਦੀ ਵਪਾਰੀਆਂ ਦੀ ਖਿਡਾਰੀਆਂ ਦੀ ਹਰ ਇੱਕ ਦੀ ਆਵਾਜ਼ ਜਿਹੜੀ ਹੈ ਮੈਂ ਉੱਥੇ ਉਠਾਈ ਜਿਹੜੀ ਬੁਲੰਦ ਹੈ ਉਹ ਕੀਤੀ ਸੋ ਅੱਜ ਮੈਂ ਉਹਨਾਂ ਸਾਰੇ ਵਰਕਰਾਂ ਨੂੰ ਜਿਨ੍ਹਾਂ ਨੇ ਮੈਨੂੰ ਉੱਥੇ ਭੇਜਿਆ ਸਾਰੇ ਭਰਾਵਾਂ ਨੂੰ ਮਿਲਣ ਦੇ ਲਈ ਆਇਆ ਤੇ ਐਮਐਲਏ ਸਾਹਿਬ ਨਾਲ ਹੁਣ ਮਿਲ ਕੇ ਇਲਾਕੇ ਦੀ ਜੋ ਮੇਰੇ ਅਧੀਨ ਆਉਦੇ ਕੰਮ ਨੇ ਜਾਂ ਐਮਐਲਏ ਸਾਹਿਬ ਦੇ ਅਧੀਨ ਆਉਦੇ ਕੰਮ ਨੇ ਅਸੀਂ ਰਲ ਮਿਲ ਕੇ ਸਰਕਾਰ ਦੇ ਵਿੱਚ ਜਿਹੜੇ ਆ ਉਹ ਕਰਾਂਗੇ हरियाणा ने दा इलेक्शन आ रे जी की आम आदमी पार्टी किन्ने ਸਿੱਤੇ ਚੋਂ ਲੜਨ ਜਾ। ਸਾਰਿਆਂ ਦੇ ਲੜਾਂਗੇ ਹੀ ਹੁਣ ਜਦੋਂ ਇਲੇਕਸ਼ਨਾਂ ਲੜਨੀ ਆ। ਸਾਡਾ ਲੀਡਰ ਹਰਿਆਣੇ ਦਾ ਜਮਿਆਪਲਿਆ ਉੱਥੇ ਵੱਡੇ ਹੋਏ ਉੱਥੇ ਪੜੇ ਰਵਿੰਦ ਕੇਜਰੀਵਾਲ ਜੀ। ਹੁਣ ਹਰਿਆਣੇ ਦੇ ਪਰਲੇ ਪਾਸੇ ਵੀ ਸਰਕਾਰ ਆਮ ਆਦੀ ਪਾਰਟੀ ਦੀ ਤੇ ਇਧਰ ਪੰਜਾਬ ਦੇ ਵਿੱਚ ਵੀ ਅਵਚਾਲੇ ਹਰਿਆਣਾ ਰਹਿ ਗਿਆ ਜਿੱਥੋਂ ਦੇ ਸਾਡੇ ਲੀਡਰ ਨੇ ਉੱਥੇ ਵੀ ਐਮਐਲਏ ਸਾਹਿਬ ਦੀ ਵੀ ਡਿਊਟੀ ਲੱਗੀ ਹੋਈ ਐ ਮੇਰੇ ਵੀ ਲੱਗਦੀ ਆ। ਮੈਂ ਕੋਈ ਇਧਰ ਪਹਿਲਾਂ ਟਵਾਣੇ ਜਾ ਕੇ ਆਇਆ। ਉਧਰ ਰਾਣੀਆਂ ਜਾ ਕੇ ਆਇਆ। ਆਰੋਟਿਕ ਸਾਈਡ ਦੇ ਪ੍ਰੋਗਰਾਮ ਸੀ ਆਤੀ ਜਾ ਕੇ ਆ ਹਰ ਰੋਜ਼ ਕਿਤਨਾ ਕਿਤੇ ਪ੍ਰੋਗਰਾਮ ਜਿਹੜੇ ਆ ਉਹ ਹੁੰਦੇ ਆ ਸਾਰੀ ਲੀਡਰਸ਼ਿਪ ਲੱਗੀ ਹੋਈ ਆ ਤੇ ਹਰਿਆਣੇ ਦੇ ਵਿੱਚ ਵੀ ਬਿਲਕੁਲ ਉਮੀਦਾਂ ਦਾ ਮਾਹੌਲ ਬਣਿਆ ਹੋਇਆ ਕਿ ਹਰਿਆਣੇ ਦੇ ਲੋਕ ਵੀ ਜਿਹੜੇ ਬਦਲਾਅ ਨੇ ਉਹ ਚਾਹੁੰਦੇ ਆ ਕਿ ਜਿਹੜੇ ਰਾਜਨੀਤਿਕ ਪਰਿਵਾਰ ਨੇ ਉਹਨਾਂ ਦੀ ਸਿਆਸਤ ਦਾ ਅੰਤ ਹੋਵੇ ਤੇ ਆਮ ਲੋਕਾਂ ਦਾ ਜਿਹੜੀ ਵਾਅਦਾ ਹੋ ਰਿਹਾ ਉਹ ਆਪੇ ਆਪ ਦੇ ਵਿੱਚ ਬੜੇ ਦਿਨਾਂ ਬਾਅਦ ਚੇਰਵਾਦੀ ਜਨੀ ਤੇ ਹੋਲਡ ਪ੍ਰੂਫ ਦੇ ਸੀ ਸਰ ਦੇ ਵਿੱਚ ਜਿਹੜਾ 15 ਅਗਸਤ ਨੂੰ ਸੀਐਮ ਦਾ ਬਿਆਨ ਆਇਆ ਹੈ ਉਹ ਲੱਗਦਾ ਨਹੀਂ ਕਿ ਪੰਜਾਬ ਦੇ ਹਾਲਾਤ ਖਰਾਬ ਤਾਂ ਨਹੀਂ ਹੋਣਗੇ ਉਹ ਦੇਖੋ ਜੀ ਇਹ ਸਿਰਫ ਤੇ ਸਿਰਫ ਕਿਉਂਕਿ ਆਪੋਜੀਸ਼ਨ ਕੋਲੇ ਕੋਈ ਮੁੱਦਾ ਨਹੀਂ ਐਦਾ ਦੇ ਮੁੱਦਿਆਂ ਨੂੰ ਜਿਹੜੇ ਉਹ ਚਾਲਦੇ ਰਹਿੰਦੇ ਆ ਪਰ ਤੁਸੀਂ ਸਾਰੇ ਪੰਜਾਬ 'ਚ ਹੀ ਰਹਿੰਦੇ ਹੋ ਤੁਹਾਨੂੰ ਕਿਹੜੇ ਇੱਥੇ ਜਿਹੜੇ ਹਾਲਾਤ ਨੇ ਕੋਈ ਐਦਾ ਦੇ ਜਿਹੜੇ ਲੱਗਦੇ ਆ ਸਾਰ ਦਿਨ ਆਪਾਂ ਇੱਥੇ ਜਿਹੜੇ ਆ ਕੁਮਧੇ ਆ ਸਿਰਫ ਲੋਕਾਂ ਨੂੰ ਗਮਰਾਹ ਕਰਨ ਲਈ ਲੋਕਾਂ ਨੂੰ ਡਰਾਉਣ ਦੇ ਲਈ ਭੜਕਾਉਣ ਦੇ ਲਈ ਐਤਾ ਦੀ ਬਿਆਨਬਾਜ਼ੀ ਜਿਹੜੀ ਆ ਉਹ ਕੀਤੀ ਜਾਂਦੀ ਆ